ਸਤਿ ਸ਼੍ਰੀ ਅਕਾਲ ਜੀ। ਆਓ Giani Sant Maskeen Singh Ji ਦੀ ਇਹ ਕਥਾ ਨੂੰ ਸਰਵਣ ਕਰੀਏ।
ਬੁਨਿਆਦ ਪਹਿਲੇ ਰੱਖਣੀ ਪੈਂਦੀ ਹੈ, ਮਕਾਨ ਛੱਤਾਂ ਬਾਅਦ ਦੇ ਤਾਮੀਰ ਕਰਨੀਆਂ ਪੈਂਦੀਆਂ ਨੇ। ਇਹ ਇੱਕ ਅਟਲ ਨਿਯਮ ਹੈ। ਤੋ ਮੂਲ ਪਹਿਲੇ, ਤਾਮੀਰ ਬਾਅਦ ਵਿੱਚ, ਉਸਾਰੀ ਬਾਅਦ ਵਿੱਚ, ਕਰਤਾ ਪਹਿਲੇ, ਕ੍ਰਿਤ ਬਾਅਦ ਵਿੱਚ। ਗੁਰੂ ਨਾਨਕ ਦੇਵ ਦੀ ਦ੍ਰਿਸ਼ਟੀ ਵਿੱਚ ਉਹ ਜੋ ਕਰਤਾ ਹੈ ਉਹ ਇੱਕ ਹੈ, ਉਸ ਤੋਂ ਉਤਪਤੀ, ਪਾਲਣਾ ਤੇ ਨਾਸ ਹੋ ਰਿਹਾ ਹੈ, ਉਹ ਸਤ ਸਰੂਪ ਹੈ, ਉਸ ਦਾ ਨਾਮ ਸਤ ਹੈ। ਪਰ ਸਤਿਗੁਰ ਕਹਿੰਦੇ ਨੇ ਕ੍ਰਿਤ ਨਹੀਂ, ਕਰਤਾ ਹੈ। ਔਰ ਕਰਤੇ ਦੇ ਨਾਲ ਇੱਕਦਮ ਕਹਿ ਦਿੱਤਾ ਪੁਰਖ, ਪੂਰੇ ਹੋਇਆ ਪੁਰਸ਼। ਐਸਾ ਕਿਉਂ ਆਖਿਆ? ਹਮੇਸ਼ਾ ਕਰਤਾ ਆਪਣੀ ਕ੍ਰਿਤ ਤੋਂ ਵੱਖ ਹੋ ਜਾਂਦਾ ਹੈ, ਅਲੱਗ ਹੋ ਜਾਂਦਾ ਹੈ। ਕੁਮਾਰ ਨੇ ਘੜਾ ਬਣਾਇਆ, ਘੜਾ ਕਿਸੇ ਹੋਰ ਥਾਂ ਤੇ ਹੈ, ਕੁਮਾਰ ਕਿਸੇ ਹੋਰ ਥਾਂ ਤੇ ਹੈ। ਮੁਸੱਵਰ ਨੇ ਤਸਵੀਰ ਬਣਾਈ, ਤਸਵੀਰ ਕਿਸੇ ਦੇ ਘਰ ਟੰਗੀ ਹੋਈ ਹੈ, ਮੁਸੱਵਰ ਆਪਣੇ ਘਰ ਬੈਠਾ। ਹੂਬਹੂ ਅਸੀਂ ਇਸ ਤਰੀਕੇ ਨਾਲ ਦ੍ਰਿਸ਼ਟੀ ਮਾਰੀਏ, ਕ੍ਰਿਤ ਤੇ ਕਰਤਾ ਕਰੀਬਨ ਕਰੀਬਨ ਵੱਖ ਹੋ ਜਾਂਦੇ ਨੇ। ਫਿਰ ਐਸਾ ਵੀ ਆਉਂਦਾ ਹੈ, ਕਰਤਾ ਮਿਟ ਜਾਂਦਾ ਹੈ, ਮਰ ਜਾਂਦਾ ਹੈ, ਕ੍ਰਿਤ ਬਣੀ ਰਹਿੰਦੀ ਹੈ। ਤਸਵੀਰ ਮੌਜੂਦ ਹੈ, ਮੁਸੱਵਰ ਮਰ ਗਿਆ। ਕਵਿਤਾ ਮੌਜੂਦ ਹੈ, ਕਵੀ ਖਤਮ ਹੋ ਗਿਆ। ਬੁੱਤ ਮੌਜੂਦ ਹੈ, ਸੰਗ ਤਰਾਸ਼ ਮਰ ਚੁੱਕਿਆ ਹੈ। ਘੜਾ ਮੌਜੂਦ ਹੈ, ਸੁਰਾਈਆਂ ਮੌਜੂਦ ਨੇ, ਕੁਮਾਰ ਖਤਮ ਹੋ ਗਿਆ। ਕਈ ਦਫਾ ਐਸਾ ਦੇਖਦੇ ਹਾਂ, ਕ੍ਰਿਤ ਮੌਜੂਦ ਹੈ, ਕਰਤਾ ਖਤਮ ਹੋ ਗਿਆ। Parmatma ਦੀ ਦੁਨੀਆ 'ਚ ਇਹ ਅਦੁੱਤੀ ਗੱਲ ਹੈ, ਉੱਥੇ ਕ੍ਰਿਤ ਤੇ ਖਤਮ ਹੋ ਜਾਂਦੀ ਹੈ, ਕਰਤਾ ਮੌਜੂਦ ਰਹਿੰਦਾ ਹੈ। ਕਰਤਾ ਸਦੀਵੀ ਹੈ, ਕਰਤਾ ਹਮੇਸ਼ਾ ਹੈ। ਕ੍ਰਿਤ ਨਾਸਵੰਤ ਹੈ, ਕ੍ਰਿਤ ਆਵਣ ਜਾਣ ਵਾਲੀ ਹੈ। ਪਰ ਉਹ ਕਰਤਾ ਐਸਾ ਹੈ ਕਿ ਆਪਣੀ ਕ੍ਰਿਤ ਦੇ ਵਿੱਚ ਪੂਰੇ ਹੋਇਆ ਹੈ, ਵਿਆਪਕ ਹੈ, ਸੁਤੰਤਰ ਹੈ। ਐਸਾ ਨਹੀਂ ਕਿ ਉਸ ਕਰਤੇ ਨੂੰ ਕਿਸੇ ਆਸਰੇ ਦੀ ਲੋੜ ਹੈ। ਜੈਸੇ ਮਿੱਟੀ, ਪਾਣੀ ਜਾਂ ਘੁੰਮਦਾ ਹੋਇਆ ਚੱਕ ਨਾ ਹੋਵੇ, ਕੁਮਾਰ ਘੜਾ ਨਹੀਂ ਬਣਾ ਸਕਦਾ। ਨਮਿਤ ਕਾਰਨ ਨਾ ਹੋਵਨ, ਨਮਿਤ ਉਪਾਦਾਨ ਕਾਰਨ ਨਾ ਹੋਵਨ, ਕਰਤਾ ਕ੍ਰਿਤ ਨੂੰ ਜਨਮ ਨਹੀਂ ਦੇ ਸਕਦਾ। ਲੋਹਾ ਹੀ ਨਹੀਂ ਤਾਂ ਲੋਹਾਰ ਨੇ ਘੜਨਾ ਕੀ ਹੈ? ਸੋਨਾ ਹੀ ਨਹੀਂ ਤਾਂ ਸੁਨਾਰ ਨੇ ਗਹਿਣੇ ਕੀ ਬਣਾਣੇ, ਕਿਸ ਤਰ੍ਹਾਂ ਬਣਾਏਗਾ? ਜਗਤ ਦੇ ਚ ਅਸੀਂ ਕਰਤੇ ਦੇਖਦੇ ਹਾਂ, ਉਹ ਕਾਰਨ ਦੇ ਅਧੀਨ ਨੇ, ਨਮਿਤ ਉਪਾਦਾਨ ਕਾਰਨ ਦੇ ਅਧੀਨ ਨੇ। ਅਗਰ ਨਮਿਤ ਕਾਰਨ ਨਹੀਂ, ਨਮਿਤ ਉਪਾਦਾਨ ਕਾਰਨ ਨਹੀਂ, ਤਾਂ ਫਿਰ ਤਾਮੀਰ ਕਰਨੀ, ਉਸਾਰੀ ਕਰਨੀ ਬਹੁਤ ਔਖਾ ਹੈ, ਬਹੁਤ ਮੁਸ਼ਕਿਲ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿਨ ਕੋਏ। Parmatma ਐਸਾ ਕਰਤਾ ਹੈ, ਉਹ ਕਾਰਨ ਵੀ ਖੁਦ ਹੈ।
ਉਹ ਕਾਰਨ ਆਪਣੇ ਵਿੱਚੋਂ ਪੈਦਾ ਕਰਦਾ ਹੈ ਔਰ ਆਪਣੇ ਵਿੱਚੋਂ ਪੈਦਾ ਕੀਤੇ ਕਾਰਨ ਦੇ ਆਸਰੇ ਤੇ ਉਹ ਜਗਤ ਦਾ ਸਿਰਜਣ ਕਰਦਾ ਹੈ, ਜਗਤ ਦੀ ਬਣਤਰ ਕਰਦਾ ਹੈ। ਇਸ ਤਰ੍ਹਾਂ ਉਹ ਸੁਤੰਤਰ ਕਰਤਾ ਹੈ, ਉਹਨੂੰ ਕਿਸੇ ਨਿਮਿਤ ਤੋਂ ਉਪਾਦਾਨ ਕਾਰਨ ਦੀ ਅਧੀਨਗੀ ਨਹੀਂ ਚਾਹੀਦੀ, ਉਹ ਪੂਰਨ ਤੌਰ ਤੇ ਸੁਤੰਤਰ ਹੈ। ਤੋ ਸਤਿਗੁਰੂ ਕਹਿੰਦੇ ਨੇ ਜਿੱਥੇ ਉਹ ਕਰਤਾ ਹੈ, ਕ੍ਰਿਤ ਨਹੀਂ ਹੈ, ਕਰਤਾ ਹੈ, ਆਪਣੀ ਕ੍ਰਿਤ ਦੇ ਵਿੱਚ ਵਿਆਪਕ ਹੈ। ਰੇਤ ਦੇ ਜ਼ਰਿਆਂ ਦੇ ਵਿੱਚ ਉਹ, ਸਾਗਰ ਦੀਆਂ ਲਹਿਰਾਂ ਦੇ ਵਿੱਚ ਉਹ ਬਿਰਾਜਮਾਨ, ਸੂਰਜ ਦੀਆਂ ਕਿਰਨਾਂ ਦੇ ਵਿੱਚ ਉਹ ਲਿਸ਼ਕ ਰਿਹਾ ਹੈ, ਫੁੱਲਾਂ ਦੀ ਸੁੰਦਰਤਾ ਦੇ ਵਿੱਚ ਉਹ ਮਹਿਕ ਪ੍ਰਗਟ ਕਰ ਰਿਹਾ ਹੈ, ਕੋਮਲਤਾ ਪ੍ਰਗਟ ਕਰ ਰਿਹਾ ਹੈ। ਕਿਧਰੇ ਚਟਾਨਾਂ ਦੇ ਵਿੱਚ ਸਖਤੀ ਉਸ ਦੀ ਝਲਕਦੀ ਪਈ ਹੈ, ਪਹਾੜਾਂ ਦੇ ਵਿੱਚ ਬੁਲੰਦੀ ਉਸੇ ਦੀ ਦਮਕ ਰਹੀ ਹੈ, ਅਗਨ ਦੇ ਵਿੱਚ ਸ਼ੋਲੇ ਉਸੇ ਦਾ ਰੂਪ ਨੇ। ਔਰ ਇਸੇ ਤਰੀਕੇ ਨਾਲ ਦੇਖਦੇ ਹਾਂ ਸ਼ੇਰ ਦੇ ਵਿੱਚ ਧਾੜਨਾ ਉਸੇ ਦੀ ਹੈ, ਹਿਰਨ ਦੇ ਵਿੱਚ ਦੌੜ ਉਸੇ ਦੀ ਹੈ, ਮੱਛੀ ਦੇ ਵਿੱਚ ਤੈਰਨਾ ਚੰਚਲਤਾ ਉਸੇ ਦੀ ਹੈ। ਉਹ ਆਪਣੇ ਕ੍ਰਿਤ ਦੇ ਵਿੱਚ ਪੂਰਿਆ ਹੋਇਆ ਹੈ, ਵਿਆਪਕ ਹੈ। ਸਤਿਗੁਰੂ ਕਹਿੰਦੇ ਨੇ ਕਰਤਾ ਪੁਰਖ ਉਹ ਐਸਾ ਕਰਤਾ ਨਹੀਂ ਕਿ ਆਪਣੀ ਕ੍ਰਿਤ ਤੋਂ ਵੱਖ ਹੋਵੇ, ਆਪਣੀ ਕ੍ਰਿਤ ਤੋਂ ਇੱਕ ਪਾਸੇ ਹੋਵੇ, ਨਹੀਂ, ਆਪਣੀ ਕ੍ਰਿਤ ਦੇ ਵਿੱਚ ਪੂਰੇ ਹੈ, ਆਪਣੀ ਕ੍ਰਿਤ ਦੇ ਵਿੱਚ ਵਿਆਪਕ ਹੈ। ਇੱਥੇ ਤੱਕ ਤੇ ਸਤਿਗੁਰੂ ਉਸ ਇੱਕ ਦੀ ਹੋਂਦ ਦਾ ਜ਼ਿਕਰ ਪਏ ਕਰਦੇ ਨੇ, ਉਹਦੇ ਸਰੂਪ ਦਾ ਜ਼ਿਕਰ ਪਏ ਕਰਦੇ ਨੇ। ਹੁਣ ਅੱਗੇ ਉਸ ਦਾ ਸੁਭਾਅ ਦੱਸਦੇ ਨੇ। ਉਹ ਜੋ ਇੱਕ ਹੈ ਜਿਸ ਤੋਂ ਉਤਪਤੀ, ਪਾਲਣਾ ਤੇ ਨਾਸ ਹੋ ਰਿਹਾ ਹੈ, ਉਹ ਸੱਤ ਹੈ। ਜੋ ਸੱਤ ਹੈ ਉਹ ਕਰਤਾ ਹੈ, ਜੋ ਕਰਤਾ ਹੈ ਉਹ ਆਪਣੀ ਕ੍ਰਿਤ ਦੇ ਵਿੱਚ ਪੂਰੇ ਹੋਇਆ ਹੈ, ਵਿਆਪਕ ਹੈ। ਸੁਭਾਅ ਕੀ ਹੈ? ਤੋ ਸੁਭਾਅ ਸਤਿਗੁਰ ਦੱਸਦੇ ਨੇ ਨਿਰਭਉ ਨਿਰਵੈਰ। ਉਹਦਾ ਸੁਭਾਅ ਵੈਰ ਤੋਂ ਰਹਿਤ ਹੈ, ਭੈ ਤੋਂ ਰਹਿਤ ਹੈ। ਭੈ ਦੇਖਿਆ ਜਾਏ ਆਪਣੇ ਤੋਂ ਵੱਡੇ ਦਾ ਹੁੰਦਾ, ਉਸ ਤੋਂ ਵੱਡਾ ਹੀ ਕੋਈ ਨਹੀਂ, ਤਾਂ ਭੈ ਕਿਸ ਤੋਂ ਖਾਣਾ। ਵੈਰ ਅਕਸਰ ਸ਼ਰੀਕਾਚਾਰੀ ਨਾਲ ਹੁੰਦਾ, ਉਹਦਾ ਕੋਈ ਸ਼ਰੀਕ ਹੀ ਨਹੀਂ, ਤਾਂ ਵੈਰ ਕਿਸ ਨਾਲ। ਨਿਰਭਉ, ਭਉ ਮਿਟਣ ਦਾ ਹੁੰਦਾ ਹੈ, ਨਾਸ ਹੋਣ ਦਾ ਹੁੰਦਾ ਹੈ। ਬੰਦੇ ਦੇ ਅੰਦਰ ਜੋ ਭੈ ਹੈ ਇਹ ਮੌਤ ਦਾ ਹੀ ਹੈ। ਇਹ ਗੱਲ ਵੱਖਰੀ ਹੈ ਕਿ ਸਿਆਣੇ ਪੁਰਸ਼ਾਂ ਨੇ ਮੌਤ ਕਈ ਤਰ੍ਹਾਂ ਦੀ ਮੰਨੀ ਹੈ। ਸਰੀਰਕ ਮੌਤ, ਸਮਾਜਿਕ ਮੌਤ, ਆਰਥਿਕ ਮੌਤ, ਰਾਜਨੀਤਿਕ ਮੌਤ, ਰੂਹਾਨੀ ਮੌਤ, ਅਧਿਆਤਮਕ ਮੌਤ, ਕਈ ਤਰ੍ਹਾਂ ਦੀ ਮੌਤ ਹੈ। ਚੱਲਦੇ ਹੋਏ ਸਵਾਸ ਰੁਕ ਜਾਣ ਇਹ ਸਰੀਰਕ ਮੌਤ ਹੈ, ਤੇ ਆਉਂਦਾ ਹੋਇਆ ਧਨ ਰੁਕ ਜਾਏ ਆਰਥਿਕ ਮੌਤ ਹੈ। ਦੀਵਾਲੀਆ ਹੋ ਗਿਆ, ਦੇਣਾ ਹੀ ਦੇਣਾ, ਸਵਾਸ ਨਿਕਲਤੇ ਰਹੇ ਨੇ, ਆ ਨਹੀਂ ਰਹੇ।
ਅਰਥ ਦੀ ਦੁਨੀਆ ਖਤਮ ਹੋ ਗਈ, ਦੇਣਾ ਹੀ ਦੇਣਾ ਇਸਨੇ, ਲੈਣਾ ਕੁਝ ਵੀ ਨਹੀਂ। ਤਾਂ ਫਿਰ ਲੋਕੀ ਕਹਿੰਦੇ ਨੇ ਇਹ ਦੀਵਾਲੀਆ ਹੋ ਗਿਆ, ਇਹਦੀ ਆਰਥਿਕ ਤੌਰ ਤੇ ਮੌਤ ਹੋ ਗਈ, ਕੋਈ ਕਲੰਕ ਲੱਗ ਗਿਆ, ਕੋਈ ਦਾਗ ਲੱਗ ਗਿਆ ਔਰ ਬਰਾਦਰੀ ਦੇ ਵਿੱਚ ਮੁੜ ਕੇ ਖੜਾ ਹੋਣਾ ਔਖਾ ਹੋ ਗਿਆ। ਲੋਕੀ ਕਹਿ ਦਿੰਦੇ ਨੇ ਇਸ ਦੀ ਸਮਾਜਿਕ ਤੌਰ ਤੇ ਮੌਤ ਹੋ ਗਈ ਹੈ ਔਰ ਇਸ ਦੀ ਰਾਜਨੀਤਿਕ ਤੌਰ ਤੇ ਮੌਤ ਹੋ ਗਈ ਹੈ। ਸਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਅੱਜ ਵੀ ਉੱਘੇ ਮਨੁੱਖ ਘੁੰਮ ਰਹੇ ਨੇ ਜਿਨ੍ਹਾਂ ਦੀ ਕਰੀਬਨ ਕਰੀਬਨ ਰਾਜਨੀਤਿਕ ਤੌਰ ਤੇ ਮੌਤ ਹੋ ਚੁੱਕੀ ਹੈ। ਰਾਜਨੀਤੀ ਦੀ ਦੁਨੀਆ 'ਚ ਹੁਣ ਕੋਈ ਗੱਲ ਨਹੀਂ, ਹੁਣ ਕੋਈ ਚਰਚਾ ਨਹੀਂ। ਜਿੱਥੇ ਸਰੀਰਕ ਮੌਤ, ਆਰਥਿਕ ਮੌਤ, ਸਮਾਜਿਕ ਮੌਤ, ਰਾਜਨੀਤਿਕ ਮੌਤ ਹੈ, ਉੱਥੇ ਇੱਕ ਹੋਰ ਪਰਮ ਮੌਤ ਹੈ, ਵੱਡੀ ਮੌਤ, ਅਧਿਆਤਮਕ ਮੌਤ, ਬੜੀ ਦੁਖਦ ਮੌਤ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, Parmatma ਦੀ ਯਾਦ, ਉਸ ਦਾ ਸਿਮਰਨ ਚੱਲਦਾ ਰਹੇ ਤੇ ਇਹ ਰੂਹਾਨੀ ਜ਼ਿੰਦਗੀ ਹੈ, ਔਰ ਸਿਮਰਨ ਨਾ ਚੱਲੇ, ਉਹਦੀ ਯਾਦ ਨਾ ਚੱਲੇ, ਇਹ ਮੌਤ ਹੈ। ਆਖਾਂ ਜੀਵਾਂ ਬਿਸਰੇ ਮਰ ਜਾਉ, ਆਖਦਾ ਤੇ ਮੈਂ ਜ਼ਿੰਦਾ, ਨਹੀਂ ਆਖਦਾ ਤੇ ਮਰ ਜਾਂਦਾ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਉਹੀ ਜੀ ਰਿਹਾ ਹੈ ਜਿਹਦੇ ਅੰਦਰ ਸਿਮਰਨ ਚੱਲ ਰਿਹਾ ਹੈ, ਪ੍ਰਭੂ ਦੀ ਯਾਦ ਚੱਲ ਰਹੀ ਹੈ। ਇਹ ਰੂਹਾਨੀ ਜ਼ਿੰਦਗੀ ਹੈ। ਕਰੀਬਨ ਕਰੀਬਨ ਅਜੋਕੇ ਸਮਝ ਅਸੀਂ ਦੇਖੀਏ, ਬੰਦਾ ਜ਼ਿੰਦਾ ਹੈ, ਸਰੀਰਕ ਤੌਰ ਤੇ ਜ਼ਿੰਦਾ ਹੋਵੇਗਾ, ਆਰਥਿਕ ਤੌਰ ਤੇ ਜ਼ਿੰਦਾ ਹੋਵੇਗਾ, ਸਮਾਜਿਕ ਤੌਰ ਤੇ ਜ਼ਿੰਦਾ ਹੋਵੇਗਾ, ਰਾਜਨੀਤਿਕ ਤੌਰ ਤੇ ਜ਼ਿੰਦਾ ਹੋਵੇਗਾ। ਕਰੀਬਨ ਕਰੀਬਨ ਧਾਰਮਿਕ ਤੌਰ ਤੇ ਮਨੁੱਖ ਮੁਰਦਾ ਹੈ, ਰੂਹਾਨੀ ਤੌਰ ਤੇ ਬੰਦਾ ਮੁਰਦਾ ਹੈ। ਇੰਜ ਕਹਿ ਲੋ ਬਾਹਰੋਂ ਜ਼ਿੰਦਾ ਹੈ, ਅੰਦਰੋਂ ਮਰਿਆ ਹੋਇਆ ਹੈ। ਬਾਹਰੋਂ ਚੱਲਦਾ ਫਿਰਦਾ ਦਿਖਾਈ ਦੇ ਰਿਹਾ ਹੈ, ਅੰਦਰੋਂ ਮ੍ਰਿਤੂ ਹੋ ਗਈ ਹੈ। ਆਖਾਂ ਜੀਵਾਂ ਬਿਸਰੇ ਮਰ ਜਾਉ, ਮਰਣੰ ਬਿਸਰਣੰ ਗੋਬਿੰਦੇ, ਜੀਵਣੰ ਹਰ ਨਾਮ ਧਿਆਵਣੇ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਬਸ ਉਸ ਦੀ ਯਾਦ ਹੀ ਜੀਵਣਾ ਹੈ, ਉਸ ਨੂੰ ਭੁੱਲ ਜਾਣਾ ਹੀ ਮੌਤ ਹੈ।
ਵਾਹਿਗੁਰੂ ਜੀ, Sant Ji ਨੇ ਬਹੁਤ ਸੋਹਣਾ ਸਮਝਾਇਆ ਕਿ ਜਿਸ ਤਰ੍ਹਾਂ ਸਾਡਾ ਸਮਾਜਿਕ ਜੀਵਨ, ਆਰਥਿਕ ਜੀਵਨ ਹੋ ਗਿਆ, ਉਸ ਦੇ ਨਾਲ ਨਾਲ ਰਾਜਨੀਤਿਕ ਜੀਵਨ ਹੋ ਗਿਆ, ਜਿਸ ਤਰ੍ਹਾਂ ਇਹਨਾਂ ਦਾ ਅੰਤ ਹੋ ਜਾਂਦਾ ਹੈ, ਉਸ ਹਿਸਾਬ ਨਾਲ ਜਿਹੜਾ ਸਾਡਾ ਅਧਿਆਤਮਿਕ ਜੀਵਨ ਹੈ ਉਸ ਦਾ ਅੰਤ ਵੀ ਕਿਸ ਤਰ੍ਹਾਂ ਹੋ ਜਾਂਦਾ ਅਗਰ ਅਸੀਂ ਉਸ ਦੇ ਪ੍ਰਤੀ ਸੁਚੇਤ ਨਾ ਰਹੀਏ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।